ਅੱਜ ਸਾਡੇ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਜੇ ਬੀ ਟੀ ਪੰਜ ਟੀਚਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਆ, ਜਿਹੜੇ ਕਿ ਪਹਿਲਾਂ ਅਸੀਂ ਪੰਜ ਜੇ ਬੀ ਟੀ ਟੀਚਰ ਵੱਖ-ਵੱਖ ਜੇਲ੍ਹਾਂ ਦੇ ਵਿੱਚ ਲਾਏ ਸੀ, ਜਿੱਥੇ ਜੇ ਕੋਈ ਕੈਦੀ ਆ ਜਾਂ ਕੋਈ ਹਵਾਲਾਤੀ ਆ ਜਾਂ ਜਿਵੇਂ ਛੋਟੇ ਬੱਚੇ ਜੇਲ੍ਹ ਦੇ ਵਿੱਚ ਜਨਮ ਲੈ ਲੈਂਦੇ ਆ, ਉਹਨਾਂ ਬੱਚਿਆਂ ਨੂੰ ਜਾਂ ਕੈਦੀਆਂ ਨੂੰ ਜੇ ਕੋਈ ਪੜ੍ਹਨਾ ਚਾਹੁੰਦਾ, ਇਹ ਟੀਚਰ ਪੜ੍ਹਾਇਆ ਕਰਨਗੇ। ਉਹਦੇ ਤਹਿਤ ਹੀ ਪੰਜ ਟੀਚਰ ਅੱਜ ਹੋਰ ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਆ। ਨਾਲ ਜਿਹੜੇ ਬੰਦਿਆਂ ਦੀ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਿਆਂ ਔਨ ਡਿਊਟੀ ਜਾਂ ਕਿਤੇ ਸੜਕ ਤੇ ਜਾਂਦਿਆਂ ਸੜਕੀ ਹਾਦਸੇ ਦੇ ਵਿੱਚ ਮੌਤ ਹੋ ਗਈ, ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਜਿਹੜੇ ਯੋਗ ਮੈਂਬਰ ਸਨ, ਉਹਨਾਂ ਨੂੰ ਵੀ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਆ, ਜਿਹਦੇ 'ਚ ਚਾਰ ਕਲਰਕ ਨੇ, ਇੱਕ ਵਾਰਡਰ ਆ ਤੇ ਚਾਰ ਸੇਵਾਦਾਰ ਭਰਤੀ ਕੀਤੇ ਗਏ ਆ। ਇਹ ਸਾਡੀਆਂ ਜਿਹੜੀਆਂ ਜੇਲ੍ਹਾਂ ਅਸਲ 'ਚ ਤੇ ਇਹ ਸੁਧਾਰ ਘਰ ਨੇ। ਜੇ ਕੋਈ ਬੰਦਾ ਕ੍ਰਾਈਮ ਕਰ ਬਹਿੰਦਾ, ਭਾਵੇਂ ਜਾਣੇ 'ਚ ਤੇ ਭਾਵੇਂ ਅਣਜਾਣੇ 'ਚ, ਕੋਸ਼ਿਸ਼ ਇਹੋ ਹੁੰਦੀ ਹੈ ਸਾਡੀ ਤੇ ਸਾਡੇ ਡਿਪਾਰਟਮੈਂਟ ਦੇ ਅਫਸਰਾਂ ਦੀ ਕਿ ਉਹਨਾਂ ਲੋਕਾਂ ਨੂੰ ਸੁਧਾਰ ਕੇ ਉਹਨਾਂ ਦੇ ਪਰਿਵਾਰਾਂ 'ਚ ਮੁੜ ਭੇਜਿਆ ਜਾਵੇ ਤੇ ਉਹ ਆਪਦੇ ਪਰਿਵਾਰਾਂ ਨੂੰ, ਆਪਦੇ ਬੱਚਿਆਂ ਨੂੰ, ਆਪਦੇ ਮਾਤਾ ਪਿਤਾ ਨੂੰ ਉਹਨਾਂ ਦਾ ਦੇਖਭਾਲ ਕਰ ਸਕਣ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਿਸੇ ਚੰਗੇ ਪਾਸੇ ਲਾਉਣ, ਨਾ ਕਿ ਆਪਦੀ ਤਰ੍ਹਾਂ ਜਿਵੇਂ ਆਪ ਜੇਲ੍ਹਾਂ ਦੇ ਵਿੱਚ ਗਏ ਆ ਤੇ ਬੱਚੇ ਵੀ ਗਲਤ ਰਸਤੇ ਨਾ ਪੈਣ। ਸਾਡੀ ਕੋਸ਼ਿਸ਼ ਇਹੋ ਹੁੰਦੀ ਆ। ਜਿਹੜੇ ਟੀਚਰ ਭਰਤੀ ਕੀਤੇ ਆ, ਇਹਨਾਂ ਟੀਚਰਾਂ ਦੀ ਵੀ ਬੜੀ ਵੱਡੀ ਸੇਵਾ ਹੋਊਗੀ ਜੇਲ੍ਹਾਂ ਦੇ ਵਿੱਚ। ਵੇਖੋ, ਉਹ ਬੰਦੇ ਜਿਨ੍ਹਾਂ ਨੇ ਕ੍ਰਾਈਮ ਕਰਕੇ ਜੇਲ੍ਹਾਂ ਦੇ ਵਿੱਚ ਜਾਣਾ ਤੇ ਉਹਨਾਂ ਬੰਦਿਆਂ ਨੂੰ ਇਹਨਾਂ ਨੇ ਸਿੱਖਿਆ ਦੇਣੀ ਆ, ਪੜ੍ਹਾਈ ਕਰਾਉਣੀ ਆ। ਤੇ ਮੈਂ ਤੇ ਇਹੋ ਬੇਨਤੀ ਕਰੂੰਗਾ, ਜਿਵੇਂ ਮਾਨ ਸਰਕਾਰ ਨੇ ਇਹਨਾਂ ਬੱਚਿਆਂ ਨੂੰ ਨੌਕਰੀ ਦਿੱਤੀ, ਟੋਟਲ ਅੱਜ ਤੇਰਾਂ ਨਿਯੁਕਤੀ ਪੱਤਰ ਦਿੱਤੇ ਆ, ਤੇ ਇਹਨਾਂ ਬੱਚਿਆਂ ਨੂੰ ਪੁੱਛ ਕੇ ਵੀ ਤੁਹਾਡਾ ਘਰ ਕਿੱਥੇ ਆ, ਨੇੜਲਾ ਸਟੇਸ਼ਨ ਦਿੱਤਾ। ਪੰਜਾਬ ਦੇ ਲੋਕਾਂ ਨੂੰ ਸੁੱਖ ਸਹੂਲਤਾਂ ਮੁਹੱਈਆ ਹੋਣ। ਇਹ ਉਹ ਡਿਪਾਰਟਮੈਂਟ ਆ ਜਿਹੜਾ ਕਿ ਕ੍ਰਿਮੀਨਲ ਲੋਕਾਂ ਨੂੰ ਸੁਧਾਰ ਕੇ ਫੇਰ ਵਾਪਸ ਉਹਨਾਂ ਦੇ ਪਰਿਵਾਰਾਂ 'ਚ ਭੇਜਣ ਦਾ ਯਤਨ ਕਰਦਾ। ਤੇ ਮੈਂ ਫਿਰ ਤੋਂ ਇਹੋ ਬੇਨਤੀ ਕਰੂੰਗਾ, ਨਾ ਤੇ ਕੋਈ ਗਲਤ ਕੰਮ ਕਰੇ, ਨਾ ਕੋਈ ਸਮਗਲਿੰਗ ਕਰੇ, ਨਾ ਕੋਈ ਜੁਰਮ ਕਰੇ। ਇਹਨਾਂ ਚੀਜ਼ਾਂ ਦਾ ਅੰਤ ਉਹ ਮਾੜਾ।